ਮੈਂ ਤਾਂ ਦੰਦ ਟੁੱਟ ਜਾਣਗੇ ਕਰਦੇ ਕਰਦੇ।
ਕਰਾਓ ਯਾਰ। ਲੈ ਇਹ ਆਂਦੇ ਵੀ ਖਿਡਾਰੀ ਆਊਟ ਹੋ ਗਿਆ, ਵਾਰੀ ਨਹੀਂ ਦਿੰਦੇ ਸਾਡੀ। ਲਗਾਤਾਰ ਦੋ ਮੈਚ ਹਾਰ ਗਏ ਇਹ।
ਆਏ ਓਏ, ਲਾਦਾ ਰੋਜ਼ ਜਾਂਦੇ ਨੇ ਯਾਰ। ਇੱਕ ਵਾਰੀ ਕਰ ਦੋ।
ਵਾਈਡ।
ਉਹ ਤੋਂ ਨਾ ਤਾਂ ਇੱਕ ਵਾਰੀ ਕਰ ਦਿਓ।
ਪੁੱਛ ਉਹਨੂੰ। ਕੀ ਨਹੀਂ, ਹੁਣ ਨਹੀਂ ਕਰਨਾ।
ਕਿਉਂ?
ਨਾ।
ਫਿਰ ਨਹੀਂ ਕਰਦਾ।
ਭੁਜੀਆ ਦਿੱਤਾ ਸੀ।
ਜਬ ਮੁਝੇ ਦੇ ਦੂੰਗਾ ਕੱਲ ਨੂੰ, ਕੱਲ ਨੂੰ ਲੈ ਕੇ ਆਉਂਗਾ।
ਭੁਜੀਆ ਦੇ ਖਾਣ। ਕੱਲ ਨੂੰ। ਨਾ।
ਮੈਂ ਕੱਲ ਨੂੰ ਲੈ ਕੇ ਆਉਂਗਾ।
ਨਾ।
ਮੈਂ ਕੱਲ ਨੂੰ ਲੈ ਕੇ ਆ ਜੂ।
ਛੱਕਾ। ਐਸ ਕੋਠੇ ਤੇ ਆ। ਜਾ ਜਸਕੀਰਤ ਲਿਆ ਕੋਠੇ ਤੋਂ ਬਾਲ ਲਾ ਕੇ। ਐਸ ਕੋਠੇ ਤੋਂ।
ਮੈਂ ਤਾਂ ਇਹ ਦੇ ਦੂੰਗੀ।
ਕਿਹੜਾ ਗੇਟ ਤੇ ਖੁੱਲ ਖੋਲ ਨਹੀਂ ਜਾ ਕੇ ਉਹਨੂੰ ਕੀ ਹੋਇਆ?
ਯਾਰ ਮੈਨੂੰ
ਉਹ ਤੁਸੀਂ ਜਾਓ ਯਾਰ, ਇਹਨੇ ਨਹੀਂ ਜਾਣਾ।
ਚਾਹ ਇੱਕ ਟਿੱਕੀ ਗੱਲਾਂ ਪੈਰ ਨਾਲ ਲਾ ਕੇ ਭੁੱਖਾ ਖਾਣ।
ਕਿਵੇਂ? ਕਿਹੜੀ ਤਾਰ? ਆਵੇ ਇੱਥੇ ਪਈ ਆ।
ਓਏ ਪਿਸਤੌਲ ਦੇ ਮੇਰਾ, ਦੇ ਮੇਰਾ ਫੜਾ।
ਚੱਲਦੀ ਨਹੀਂ ਯਾਰ।
ਤਾਰ ਪੱਕੀ ਇੱਕ ਤਾਰ ਲਾ ਜਾਂਦੀ ਡਰੈਲ ਵੀ ਉਹਦੀ। ਲੈ ਜਸਕੀਰਤ, ਵੀਡੀਓ ਬਣਾਈ ਮਾੜੀ ਜਿਹੀ, ਮੈਂ ਬੈਟਿੰਗ ਕਰਾਂ, ਫਿਰ ਚਾਚੇ ਆਪਦੇ ਨੂੰ ਫੜਾ ਦੀ ਜਦੋਂ ਆ ਗਿਆ। ਚੰਗਾ, ਸਿੱਧਾ ਕਰ ਮੋਬਾਈਲ।
ਮੈਂ ਕਿੱਧਰ ਗਿਆ?
ਬਸ ਐਂ ਕਰ। ਉਹ ਉੱਥੇ ਮੈਂ ਬੈਟਿੰਗ ਕਰਨੀ ਜਾ ਕੇ, ਫੜ ਕੇ ਰੱਖ, ਥੱਲੇ ਨਾ ਸਿੱਟਦੀ। ਉਹ ਚਾਚੇ ਆਪਦੇ ਨੂੰ ਫੜਾ ਦੀ ਮੁੜ ਕੇ।
ਠੀਕ ਹੈ।
ਬੈਟਿੰਗ ਕਿੱਥੇ ਕਰਨੀ? ਇੱਥੇ ਕਰ।
ਮੈਂ ਬਣਾਵਾਂ ਤਾਂ
ਬਹਿ ਕੇ ਬਣਾ ਇਹ ਦਾ ਇੱਥੇ ਬਣਾ ਦਾਦੇ ਵਾਲੇ ਦੋ ਦਾਦੇ ਵਾਲੇ ਕਰੀ ਰੱਖ।
ਨਹੀਂ, ਪਹਿਲਾਂ ਮੈਂ ਉਹਨਾਂ ਤਾਂ ਕਰੂਗਾ ਉਹ ਅੱਛਾ ਜਾਨੀ ਬਾਲ ਆਵੇ ਆਵੇ ਆ ਫੜ ਲਈ।
ਕਰੀਏ ਕਮੈਂਟਰੀ ਕਿ ਬੋਲਿੰਗ ਕਰਾਉਣ ਲੱਗਾ ਮਾਡਮ।
ਇਹ ਬੋਲ ਜਾਂਦੀ ਉਹਦੇ ਕੋਲੇ। ਓਏ ਯਾਰ,
ਉਧਰ ਦਾਦੇ ਨਾਲ ਖੜੀ ਰੱਖ ਪਹਿਲਾਂ, ਦਾਦੇ ਨਾਲ ਕਰਕੇ।
ਉਹ ਫਾਲਾ ਬਣ ਯਾਰ, ਮੈਨੂੰ ਬਸ ਲਾ ਕੇ ਦੇ।
ਧਿਆਨ ਹੀ ਨਹੀਂ ਸੀਗਾ।
ਇਹਨੂੰ ਕਿਆ ਲੋਡ ਕਰ ਦੇਂਗਾ, ਲੋਡ ਕਰ ਦੇਂਗਾ।
ਚਲੋ ਫੀਲਡਿੰਗ ਤੇ ਜਾਓ ਸਰ, ਛੇ ਸਕੋਰ ਬਣਾਉਣੇ ਤੇ ਜਿੱਤ ਗਏ ਅਸੀਂ। ਜਾਓ ਜਾ ਕੇ।
ਚਾਰਾਂ ਬਣਾਉਣੇ ਛੇ।
ਆ ਅੱਜ ਸਾਡੇ ਦਿਨ ਦਾ ਪਹਿਲਾ ਮੈਚ ਤੇ ਸਾਨੂੰ ਛੇ ਚਾਹੀਦੇ ਆ, ਛੇ ਚਾਹੀਦੇ। ਅਸੀਂ ਪਹਿਲਾ ਮੈਚ ਜਿੱਤ ਚੱਲੇ ਆ। ਅਸੀਂ ਅੱਜ ਨੋ ਬਾਲ ਨਹੀਂ, ਨੋ ਬਾਲ, ਨੋ ਬਾਲ, ਨੋ ਬਾਲ ਆ। ਹਾਈਟ ਸੀ ਉਹਦੇ ਚਾਚਾ ਦੇ ਕੱਦ ਨਾਲ ਉਹਦੀ ਨੋ ਬਾਲ ਸੀ।
ਇੱਥੇ ਆਈ ਆ ਜਿਵੇਂ ਵਿਰਾਟ ਕੋਹਲੀ ਦੇ ਆਇਆ ਸੀਗਾ।
ਇਹਦੇ ਕੱਦ ਦੇ ਹਿਸਾਬ ਨਾਲ ਨੋ ਸੀ।
ਵਿਰਾਟ ਕੋ ਉਹ ਵਿਰਾਟ ਕੋਹਲੀ ਦੀ ਕਲਿੱਪ ਨਹੀਂ ਵੇਖੀ?
ਵਿਕਟਾਂ ਤਾਂ ਹੁਣ ਏਡੀਆਂ ਵੱਡੀਆਂ ਵਾ।
ਯਾਰ ਮੇਰਾ ਤਾਂ
ਫ੍ਰੀ ਹਿੱਟ ਆ ਗਈ, ਇੱਕ ਹੋ ਗਿਆ।
ਕੀ ਆ ਮੈਂ
ਚੱਲ ਫ੍ਰੀ ਹਿੱਟ ਆ, ਫ੍ਰੀ ਹਿੱਟ। ਨੋ ਬਾਲ ਆ, ਹਾਈਟ ਜ਼ਿਆਦਾ ਸੀ। ਛੱਕਾ, ਜਿੱਤ ਗਏ, ਛੱਕਾ ਲਾ ਕੇ ਜਿੱਤੇ। ਵੇਖੋ ਪਹਿਲਾ ਮੈਚ ਅਸੀਂ, ਇਹਨਾਂ ਦੇ ਚਿਹਰੇ ਦੇਖੋ ਗਾਇਸ। ਪਹਿਲਾ ਮੈਚ ਜਿੱਤ ਗਏ ਅਸੀਂ, ਪਹਿਲਾ ਮੈਚ YouTube ਤੇ live ਜਿੱਤ ਗਏ ਅਸੀਂ।
ਅਸੀਂ ਦੋ ਮੈਚ ਚੁੱਕੇ।
ਮੈਂ ਚਾਰਾਂ ਮੈਚਾਂ ਸੀ।
ਚਲੋ ਲਾਸਟ ਮੈਚ।
ਆ ਵੀ ਅਸੀਂ ਜਿੱਤ ਜਾਂਗੇ, ਦੂਜਾ ਮੈਚ ਆ। ਪਹਿਲਾ ਹੀ ਜਿੱਤ ਗਏ ਆ।
ਤਿੰਨ ਤਿੰਨ ਓਵਰ ਯਾਰ ਮਣਾ।
ਤਿੰਨ ਓਵਰ ਆ, ਹੈਟ ਹੀ ਰੱਖੀ ਕੰਮ। ਭੱਜ ਭੱਜ, ਨਹੀਂ ਨਾ ਰਹਿਣ ਦੇ। ਇੱਕ ਬਾਲ,
ਜਲਦੀ ਨਾਲ ਨਖਰੇ ਕਰਨ ਲੱਗ ਪਿਆ।
ਇੱਕ ਹੋਰ ਆਊਗਾ ਛੱਕਾ, ਖੜ ਜਾ। ਮਣ ਪੰਦਰਾਂ ਵੀਹ ਬਣਾ ਦਈਏ, ਬਹੁਤ ਆ ਬਈ। ਇਹ ਵੀ ਛੱਕਾ ਸਿੱਧਾ ਵੱਜੀ ਆ ਜਾਂ ਥੱਲੇ ਵੱਜੀ ਲਾਈਵ ਆ। ਛੇ ਹੋ ਗਏ। ਕਹਿ ਕਹਿ ਕੇ ਮਾਰਿਆ ਵੀ ਅਸੀਂ। ਤਿੰਨ ਤਿੰਨ ਦੋ ਪਹਿਲੇ ਤੇ ਦੋ ਮੈਚ ਤੀਜੀ, ਤਿੰਨ ਬਾਲਾਂ ਛੇ। ਆ ਵੀ ਛੇ ਆ, ਭੱਜ। ਚਾਰ ਛੇ, ਛੱਕਾ ਸੀ ਯਾਰ ਇਹ, ਏਡੀ ਸੋਹਣੀ ਬਾਲ ਸੀ। ਪੰਜ ਬਾਲਾਂ ਛੇ, ਲਾਸਟ ਆ ਗਈ। ਸਕੋਰ ਛੇ ਹੀ ਆ, ਤਿੰਨ ਰਹਿ ਗਈਆਂ, ਆ ਜਾ ਛੇਤੀ। ਡੇਢ ਡੇਢ ਓਵਰ ਆਇਆ, ਆਰਾਮ ਨਾਲ ਛੱਕਾ ਮਾਰ।
ਦੋ ਰਹਿ, ਇੱਕ ਬਾਲ। ਇਹ ਵੀ ਛੱਕਾ ਮੇਰੇ ਵੀ, ਬਾਰਾਂ ਹੋ ਗਿਆ। ਮਾਣੋ ਵਾਲਾ ਕੰਮ ਕਰ ਚੱਲਿਆ। ਲਾਸਟ ਆ ਗਈ ਨਹੀਂ ਤੀਜੀ।
ਨਾ ਤੇਰੀ ਬਸ ਲੈ।
ਡਿਕਲੇਅਰ ਬਾਰਾਂ ਹੋ ਗਏ। ਕਿਆ ਹੋਇਆ ਮੈਂ
ਉਹ
ਤਿੰਨ ਵਾਲਾ ਬਾਰਾਂ।
ਇੱਕ ਗੋਲੀ ਮਾਰ ਲੈਣ ਦੋ ਯਾਰ, ਇੱਕ ਗੋਲੀ ਮਾਰ ਲੈਣ ਦੋ, ਇੱਕ ਗੋਲੀ ਮਾਰ ਲੈਣ ਦੋ ਬਸ।
ਦੇ ਫੜਾ ਫੜਾ।
ਉਹ ਤੋਂ ਬਾਅਦ ਬਸ।
ਆ ਚੌਕਾ। ਸੋਲਾਂ,
ਮੈਂ ਤੋੜਿਆ ਵੀ ਨਹੀਂ, ਚਾਚਾ ਨੇ ਤੋੜਿਆ ਹੀ। ਫੋਟੋ ਕਿਤੇ ਕਰਾਉਣਾ ਤਾਂ ਚੱਕਰ।
ਸਤਾਰਾਂ।
ਤਾਰਾ ਮੈਂ ਤਾਂ ਪਿਆ ਨਾਲ ਮਾਰ।
ਛੱਕਾ। ਸਕੋਰ ਹੋ ਗਏ ਤੇਈ।
ਥੋੜਾ ਔਰ ਕੱਟੇ ਨੇ ਪੈਸੇ ਫੁੱਟ ਗਿਆ ਸੀ।
ਟੈਂਪਲ ਹੀ ਆਊਟ ਆ।
ਆ
ਪੈਰ ਦਿੱਤਾ ਮੁੜ ਗਿਆ।
ਸਾਡਾ ਮੈਕਸ ਵਾਲਾ ਉਦੋਂ ਵੀ ਡੈਡ ਹੋ ਗਿਆ।
ਟਾਈਮ ਮੋੜ ਗਿਆ।
ਹੁਣ live ਚੱਲ, ਮੈਂ ਕਰਾਉਣਾ ਤੇ ਮੈਂ ਤਾਂ ਤਾਂ ਹੀ ਮੈਚ
ਓਏ ਯਾਰ, ਪਿਛਲੀ ਵਾਰ ਤੂੰ ਕਰਾਇਆ।
ਮਾਨਵ ਦਾ ਓਵਰ ਚਾਹੀਦਾ ਬਈ ਪਹਿਲਾਂ। ਮਾਨਵ ਨੂੰ ਓਵਰ ਹੀ ਨਹੀਂ ਮਿਲਿਆ।
ਵਿੱਚ ਆਪਾਂ ਨੂੰ ਵੀ ਲੈਣਾ ਦੇਣਾ ਨਹੀਂ।
ਨਾ ਇਹ ਪਾਸੇ ਹੋਇਆ, ਪਿੱਛੇ ਹੋ ਕੇ ਬਹਿ ਜਾ।
ਮੈंने ਛੇ ਛੇ
ਤੇਰੇ ਕੋਲ ਬਾਰਾਂ, ਮੇਰੇ ਕੋਲ ਛੇ।
ਅੱਗੇ ਤੂੰ ਪਰ ਦੋ ਦੋ ਵੱਧ ਓਵਰ ਹੀ ਲਾਏ।
ਦੇ ਦੇਗਾ।
ਚਲੋ
ਤਿੰਨ ਓਵਰ ਆ।
ਇਕੱਤੀ ਬਣਾਉਣੇ, ਇਕੱਤੀ ਤੀਹ ਤੀਹ ਸਤਾਰਾਂ ਸੀ ਆ।
ਤੀਹ ਬਣਾਉਣੇ, ਇਕੱਤੀ ਕਿਹੜੇ? ਆਊਟ ਆ, ਪਾਸੇ ਹੋਇਆ।
ਕਹਿ ਹੋਇਆ ਚੱਲ ਗਏ ਪਰ ਆਇਆ ਵੀ ਬਾਅਦ ਚ ਫੋਟੋਆਂ ਖਿਚਾਇਓ ਪਲੇਅਰ ਦੇ ਨਾਲ, ਵੇਖਿਓ ਗਰਾਊਂਡ ਤੇ ਆਓ।
ਹੂੰ ਲੋਟ ਕਰਕੇ ਦੇ ਦੇਗਾ ਮੈਨੂੰ, ਲੋਟ ਕਰਕੇ ਦੇ ਦੇਗਾ ਮੈਨੂੰ।
ਫਸਟ ਵਾਲਾ ਆ ਗਈ।
ਫੁਕਰਾ ਵੇਖੀ ਵਾਲ ਕਿੱਦਾਂ ਸੱਟ ਰਿਹਾ।
ਇੱਧਰ ਗਾ ਕੈਮਰਾ।
ਕੈਮਰਾ ਤੇਰੇ ਵਾਲਾ ਕੀ ਕਰਨਾ, ਇਹ ਛੱਕਾ ਚੌਕਾ ਲੱਗ ਉਹਦੇ ਕਰਨਾ ਸੀ।
ਬੈਟਰ ਸਹੀ ਨਹੀਂ ਕੀਤਾ।
ਆਇਓ।
ਨੋ ਬਾਲ।
ਇੱਧਰ ਕਾ ਕੈਮਰਾ ਇੱਧਰ ਨੂੰ।
ਕੋਈ ਨਹੀਂ, ਇੱਕ ਮਾਨੋ ਦੇ ਓਵਰ ਇਹੀ ਕਰ ਦੇਣੇ ਪੂਰੇ। ਛੱਕੇ ਚੌਕੇ ਹੀ ਚਾਹੀਦੇ ਸੱਦੇ। ਗਰਮੀ ਓਏ, ਨਹਾਉਣਾ ਪੈਣਾ ਜਾ ਕੇ। ਮੈਂ ਦੋ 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 ਦੋ। ਲੈ ਚੱਲ, ਨਹੀਂ ਲੱਗਣਾ ਥਰੋ। ਓਏ ਕੰਧ 'ਚ ਵੱਜੀ, ਕੰਧ ਵਿੱਚ ਵੱਜਿਆ, ਕੰਧ ਵਿੱਚ ਵੱਜ ਕੇ ਵੱਜੀ ਬਾਲ, ਕੰਧ 'ਚ ਵੱਜ ਗਏ। ਉਹ ਕੰਧ 'ਚ ਵੱਜ ਕੇ ਵੱਜੀ ਆ, ਉਹ ਕੰਧ ਵਿੱਚ ਵੱਜ ਕੇ, ਕੰਧ 'ਚ ਵੱਜ ਕੇ ਵੱਜੀ ਬਾਲ। ਉਹ ਕਰਾ ਦੇ ਯਾਰ।
ਮੈਨੂੰ ਕਰਾ ਦੇ ਲੋਟ ਕਰ।
ਉਹ ਮਾਨਵ ਤੇਰਾ ਥਰੋ ਦੇਖ ਰਹੇ ਸੀਗੇ, ਉਹ ਥਰੋ ਥਰੋ ਦੇਖ ਰਹੇ ਤੇਰਾ।
ਦੇਖੋ ਗਾਇਸ, ਇਹ ਵੀ ਦੂਜੀ ਵਾਰੀ ਦੇ ਨੇ ਮਨ ਕਰਦਾ ਕੋਈ ਨਾ ਦੂਜੀ ਵਾਰੀ।
ਤਿੰਨ ਬੋਲਾਂ
ਲੋਟ ਕਰ ਦੋ।
ਤਿੰਨ ਵਾਲੇ ਇੱਕ ਹੋਰ ਇੱਕ ਹੀ ਗੱਲ ਆ।
ਲੋਟ ਕਰ ਦੇ।
ਆ ਫੜ ਲਾਈ, ਫੜ ਕੇ ਰੱਖ। ਤੂੰ ਫੇਰ ਪਟਾਕਾ ਪਾ ਦੇਣਾ। ਛੱਕਾ ਸੱਤ,
ਚਾਰ ਸੱਤ ਹੀ ਆ, ਕੋਈ ਨਾ ਐਵੇਂ ਇਹਨਾਂ ਨੂੰ ਚਾਹੀਦੇ ਹਰ ਰੋਜ਼ ਨੌ ਨੌ ਚਾਹੀਦੇ, ਨੌ ਨਹੀਂ ਦਸ ਦਸ।
ਚੌਕਾ
ਪੰਜ ਲਾਸਟ ਆ ਗਈ।
ਮਾਰਦੇ ਮਾਸਟਰ ਚੌਕਾ ਇੱਕ, ਚੌਕਾ ਗਿਆਰਾਂ।
ਸੱਤ ਹੋ ਗਏ, ਇੱਕ ਓਵਰ ਸੱਤ।
ਮਾਸਟਰ ਆਹ ਵਾਰੀ ਆ।
ਅੱਠ।
ਤੀਰ ਦਾ ਤੁੱਕਾ।
ਹਨੇਰਾ ਹੋ ਗਿਆ।
ਹਨੇਰਾ ਹੋ ਗਿਆ ਮੈਚ ਮੈਚ।
ਫਾਸਟ ਗੇਂਦਾਂ ਸਿੱਟਦੇ ਆ ਬਈ, ਨੋ ਬਾਲ।
ਓਏ ਓਏ।
ਚੀਟਿੰਗ ਕਰਕੇ ਜਿੱਤ ਰਹੇ ਆ ਬਈ ਇਹ। ਵਾਈਟ ਬਾਲ ਅੱਠ। ਹਨੇਰਾ ਹੋ ਗਿਆ, ਬਾਲ ਨਹੀਂ ਦੀ ਬਈ, ਹੌਲੀ ਕਰਾਓ। ਨੋ ਬਾਲ ਪੈਰ ਦੀ, ਪੈਰ ਦੀ ਚੌਕਾ।
ਨਹੀਂ ਬਾਰਾਂ ਯਾਰ, ਦੋ ਬਾਲ ਤੇਰੀ ਹੋਰ ਗਾਂ, ਦੋ ਬਾਲ ਮਾਰ।
ਤੇਰਾਂ ਤੇਰਾਂ ਬਾਰਾਂ, ਚੱਲ ਬਾਰਾਂ। ਰੋਵੋ ਨਾ, ਪੈਰ ਦੀ ਨੋ ਦਾ ਖਿਆਲ ਰੱਖੋ, ਗਾਂਹ ਨਾ ਆਵੇ ਫੇਰ ਨਾ ਕਹੋ। ਬਾਰਾਂ ਤਿੰਨ ਗੇਂਦਾਂ ਹੋਈਆਂ। ਨੋ, ਨਾ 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 ਨਾ, ਉਹ ਨਹੀਂ, ਉਧਰੋਂ ਵੱਜੀ ਆ। Not out, not out, not out.
ਓ ਯਾਰ, ਉਹਦਾ ਖੜਾ ਨਹੀਂ, ਉਹਦਾ ਬਾਲਾਂ ਪੁੱਛੀ ਜਾਂਦਾ। ਹਾਂ, ਉਹਦਾ ਉਹਦਾ ਬਾਲਾਂ ਪੁੱਛੀ ਜਾਂਦਾ ਯਾਰ। ਹਾਂ, ਉਹ ਬਾਲਾਂ ਪੁੱਛੀ ਜਾਂਦਾ, ਚਲ ਬਾਲਾਂ, ਉਹਦਾ ਬਾਲਾਂ ਪੁੱਛੀ ਜਾਂਦਾ ਕਿੰਨੀਆਂ ਹੋ ਗਈਆਂ।
ਹਮ ਤਿੰਨ ਹੋ ਗਿਆ ਮੇਰਾ ਹੁਣ।
ਹਾਂ, ਹੁਣ ਨਾ ਦੋ ਹੋਈਆਂ ਤੇ ਇਹ ਤਾਂ ਡੈੱਡ ਬਾਲ ਆ ਯਾਰ।
ਮੰਨਣੀ ਕਿਉਂ? ਕੋਈ ਨਹੀਂ ਮਾਰ।
ਹਾਂ,
ਦਾਦਾ ਜੀ, ਹਜੇ ਮੈਂ ਉੱਥੋਂ ਲੰਘ ਕੇ ਆਇਆ ਸੀ ਨਾ, ਉਹ ਤੱਕ ਤੂੰ ਲੱਗਦਾ ਨਾ ਮੇਰੇ ਪੈਰ ਤੇ ਚੜਨਾ ਨਾ ਸੀਗਾ।
ਤਿੰਨ ਦੋ ਬਾਲਾਂ ਦੂਜੇ ਓਵਰ ਦੀਆਂ,
ਮੈਂ ਇੱਕ
ਦਸਾਂ ਬਾਲਾਂ 'ਚ ਚਾਹੀਦੇ ਆਪਾਂ ਨੂੰ ਅਠਾਰਾਂ।
ਕੱਕ ਕੱਕ ਕੱਕ।
ਨੋ ਬਾਲ।
ਕਾਦੀ ਨੋ ਬਾਲ ਯਾਰ।
ਹਾਏ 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 ਦੀ ਹਾਏ, ਤੇ ਰਹਿਣ ਦਿੰਨੇ ਫਿਰ, ਰੋ ਨਾ ਨਾ। ਸੋ ਸੋਲਾਂ ਹੋ ਗਏ, ਸੋਲਾਂ, ਤਿੰਨ ਬਾਲਾਂ, ਤਿੰਨ ਬਾਲਾਂ ਸੋਲਾਂ। ਚੌਕਾ। ਸਤਾਰਾਂ, ਸਤਾਰਾਂ, ਚਾਰ ਬਾਲਾਂ, ਚਾਰ ਸਤਾਰਾਂ। ਵਾਈਡ ਬਾਲ ਅਠਾਰਾਂ।
ਨਾਦੇ ਇਹ ਹੋਈ ਹਾਲੀ ਨਾ।
ਹੂੰ ਹੁਣ ਮੈਚ ਵੇਖਣ ਦੇ, ਮੈਚ ਉਧਰ ਮੈਚ ਫਸਿਆ ਪਿਆ। ਹੂੰ ਚਾਰ ਬਾਲਾਂ ਅਠਾਰਾਂ, ਅਠਾਰਾਂ ਚਾਰ ਬਾਈ, ਪੰਜ ਬਾਲਾਂ ਬਾਈ। ਸਕੋਰ ਰਹਿ ਗਏ ਅੱਠ, ਅੱਠ ਰਹਿ ਗਏ ਮਿੱਤਰੋ, ਸਕੋਰ ਰਹਿ ਗਏ ਅੱਠ।
ਮਿੱਟਲੇ ਆ ਮਿੱਟਲੀ ਅੱਠ ਬਦਰੀ।
ਨੋ ਬਾਲ ਹੋ ਸਕਦੀ ਆ, ਨੋ ਬਾਲ ਨਹੀਂ ਹੋਈ, ਰੋ ਪੈਂਦੇ, ਨੋ ਬਾਲ ਨਹੀਂ ਦੇਣੀ।
ਸਕੋਰ ਆ ਛੇਆਂ ਤੇ ਅੱਠ,
ਛੇਆਂ 'ਚ ਅੱਠ ਰਹਿ ਗਏ ਮਿੱਤਰਾ। ਬਾਲ ਬਈ ਤੇਜ਼ ਨਹੀਂ ਹੋਣੀ ਚਾਹੀਦੀ, ਮੈਂ ਨੋ ਬਾਲ ਦੇ ਦੇਣੀ, ਫੇਰ ਨਾ ਰੋਇਓ ਨਾ ਫਿਰ। ਬਾਲ ਤੇਜ਼ ਹੋਈ ਤਾਂ ਨੋ ਬਾਲ ਹੋਊਗੀ। ਬਾਲ ਹਨੇਰਾ ਬਹੁਤ ਹੋ ਗਿਆ।
ਇਹਨਾਂ ਨੇ ਪਹਿਲੀਆਂ ਚ
ਹਾਂ ਨਾ ਬੋਲਣਾ ਨਹੀਂ ਬਈ, ਨੋ ਬਾਲ ਆ, ਨੋ ਬਾਲ ਡੈਡ ਬਾਲ ਕਰੋ।
ਇੱਕ ਵਾਰ ਪੰਜਾਂ ਸਾਡਾ ਬੰਦਾ ਨਹੀਂ ਮੰਨ ਚੱਲ ਪੰਜਾਂ ਚ ਅੱਠ।
ਤੁਹਾਡਾ ਪਲੇਅਰ ਬੋਲਿਆ ਯਾਰ ਉਸੇ ਬੈਠਾ। ਪੰਜਾਂ ਜਾਂ ਅੱਠ, ਚੱਲ ਕੋਈ ਨਹੀਂ, ਰੋਂਦੇ ਆ ਫੌਜੀ, ਕੋਈ ਗੱਲ ਨਹੀਂ, ਖਿੱਚ ਕੇ ਰੱਖ ਕੰਮ। ਆ ਤੇਜ਼ ਬਾਲ, ਤੇਜ਼ ਨਹੀਂ, ਬਾਲ ਤੇਜ਼ ਆ ਬਈ, ਬਾਲ ਦੀਂਦੀ ਨਹੀਂ, ਹਨੇਰਾ ਬਹੁਤ ਆ।
ਸਲੋ ਬਾਲ।
ਨਹੀਂ ਆਉਂਦਾ, ਮੈਂ ਰੁਮਾਲ ਲੈ ਕੇ ਆਉਣਾ ਖੜ।
ਬਾਲ ਬਾਲ ਬਹੁਤ ਤੇਜ਼ ਆ।
ਮੈਂ ਰੁਮਾਲ ਲੈ ਕੇ ਆਉਣਾ।
ਅਸੀਂ ਹੁਣ ਨੋ ਬਾਲ ਦੇ ਦੇਣੀ ਆ, ਲਾਸਟ ਵਾਰਨਿੰਗ ਆ ਤੈਨੂੰ।
ਗਾਂ ਚੱਲ ਚਾਰਾਂ ਚ ਅੱਠ।
ਜਾ ਕੇ ਲੱਗੀ ਮਈ।
ਸ਼ਰੇਆਮ ਝੂਠ ਮਾਰਦੇ ਹੋਏ, ਰੌਂਡ ਪੀਂਦੇ ਹੋਏ, ਲਗਾਤਾਰ ਤਿੰਨ ਮੈਚ ਹਾਰਨ ਤੋਂ ਬਾਅਦ ਬਖਲਾਏ ਪਏ ਆ। ਭੱਜ ਭੱਜ ਫੌਜੀਆ ਭੱਜ, ਦੋ ਲੈ, ਦੋ ਦੋ ਦੋ, ਨਹੀਂ Not out, not out.
ਨਹੀਂ ਬਈ, ਪਿੱਛੇ ਹੀ ਇਹ ਕੱਖ ਨਹੀਂ ਮਿਲਣਾ।
ਨਹੀਂ ਕ- ਨਹੀਂ ਨਹੀਂ ਪਿੱਛੇ ਉਹ ਨਾ ਰੋਕਦਾ ਤਾਂ ਹੋ ਸਕਦਾ ਸਕੋਰ।
ਆ ਕੀ ਹੋ?
ਮਾਨਵ, ਇਹ ਗੱਲ ਗਲਤ ਆ। ਹਾਂ, ਚੌਵੀ ਸਕੋਰ ਹੋ ਗਏ ਆ, ਤਿੰਨ ਬਾਲਾਂ।
ਸਾਰੀ ਰਾਤ, ਚੱਲ ਕੋਈ ਨਾ।
ਚੌਵੀ ਸਕੋਰ, ਤਿੰਨ ਬਾਲਾਂ, ਤਿੰਨਾਂ ਛੇ ਰਹਿ ਗਏ।
ਤਿੰਨਾਂ ਤੋਂ ਖੇਡ ਲੈਣੇ।
ਤਿੰਨਾਂ ਬਾਲਾਂ ਛੇ। ਫੌਜੀ ਸਾਹਿਬ, ਖਿੱਚ ਕੇ ਰੱਖੋ ਕੰਮ। ਤਿੰਨ ਬਾਲਾਂ ਛੇ ਸਕੋਰ। ਚੌਕਾ, ਛੱਕਾ! ਇਹ ਛੱਕਾ।
ਬਈ ਛੱਕੇ ਦੀ ਗੱਲ ਨਹੀਂ।
ਹਾਂ।
ਆਊਟ ਕਿੰਨੇ ਵਾਰੀ ਕੀਤਾ?
ਦੱਸ ਫਿਰ ਛੱਕਾ ਹੈ ਕਿ ਨਹੀਂ?
ਹਰਮਨ ਆਊਟ ਨਹੀਂ?
ਆ ਛੱਕਾ ਕਿ- ਮੇਰੀ ਗੱਲ ਸੁਣ।
ਹਰਮਨ ਨੂੰ ਆਊਟ ਕੀਤਾ। ਮੰਨ ਗਏ ਛੱਕਾ।
ਛੱਕਾ ਨਾ ਬਸ, ਉਹ ਮੰਨ ਗਏ ਛੱਕਾ ਹੋ ਗਿਆ, ਜਿੱਤ ਗਏ ਅਸੀਂ। ਓਕੇ, ਬਾਏ ਬਾਏ, ਟਾਟਾ ਸਾਰੇ ਦਰਸ਼ਕਾਂ ਨੂੰ।
ਗਿੜੇ ਗਿੜੇ।